ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਅੱਜ ਦੌਧਰ ਦੇ ਘਰਾਟ ਦਿਖਾਈਏ। ਆ ਜਾਂਦੀ ਨਹਿਰ, ਦੇਖੋ ਪਾਣੀ ਕਿੰਨਾ ਤੇਜ਼ ਵਗਦਾ। ਇਹ ਅੰਗਰੇਜ਼ਾਂ ਵੇਲੇ ਦਾ ਬਣਾਇਆ ਬਣੂਇਆ ਲੱਗਦਾ ਮੈਨੂੰ ਲੱਗਦਾ ਇਹ। ਉਦੋਂ ਬਿਜਲੀ ਬਿਜਲੀ ਚੱਕੀਆਂ ਤਾਂ ਨਹੀਂ ਹੁੰਦੀਆਂ ਹੋਣੀ ਮੈਨੂੰ ਲੱਗਦਾ। ਆਹ ਘਰਾਟ ਹੁੰਦੇ ਸੀ ਇੱਥੇ, ਆਹ ਠੰਡਾ, ਇਹਦਾ ਠੰਡਾ ਆਟਾ ਠੰਡਾ ਹੁੰਦਾ ਕਹਿੰਦੇ ਘਰਾਟਾਂ ਦੇ ਇੱਥੇ। ਆਹ ਪਾਣੀ ਵੱਜ ਕੇ ਨਾ ਪੁਲਾਂ ਦੇ ਵਿੱਚ ਦੀ ਆਹ ਦੀ ਇਹ ਚੱਕੀਆਂ ਚੱਲਦੀਆਂ ਸੀ ਫਿਰ ਹੌਲੀ ਹੌਲੀ, ਤੇ ਫਿਰ ਉਹ ਹੌਲੀ ਹੌਲੀ ਆਟਾ ਪੀਸਿਆ ਜਾਂਦਾ ਸੀ, ਉਹਦੇ ਤੰਤ ਨਹੀਂ ਮਰਦਾ ਸੀ ਆਟੇ ਦਾ। ਫਿਰ ਆਟਾ ਪੀਪੀਆਂ ਲੋਕ ਦੂਰੋਂ ਦੂਰੋਂ ਆਟਾ ਪਿਹਾਉਣ ਆਉਂਦੇ ਸੀ ਲੋਕ ਇੱਥੇ, ਕੋਈ ਸਾਈਕਲਾਂ 'ਤੇ, ਕੋਈ ਕਿਵੇਂ, ਕੋਈ ਗੱਡਿਆਂ 'ਤੇ ਕਹਿੰਦੇ। ਪਰ ਹੁਣ ਤਾਂ ਹਾਲਤ ਇੰਨੀ ਉਹਦੀ ਬਾਹਲੀ ਹੋਈ ਪਈ ਆ ਮਾੜੀ ਮੂੜੀ ਇਹਨਾਂ ਦੀ। ਆਹ ਵਿੱਚ ਦਰਖਤ ਹਰੇ ਹੋ ਗਏ, ਕਿਤੇ ਲੋਕ ਕੂੜਾ ਸੁੱਟ ਦਿੰਦੇ ਆ। ਕੋਈ ਸਹੀ ਨਹੀਂ ਵੀ ਕੋਈ ਸਾਂਭਣ ਵਾਲਾ ਕੋਈ ਇਹਨਾਂ ਨੂੰ, ਜਿਵੇਂ ਪੁਰਾਣੀ ਇਮਾਰਤ ਆ ਆਪਣੀ ਵਿਰਾਸਤ ਵਾਂਗੂ ਸਮਝ ਲਓ ਇੱਕ ਤਰ੍ਹਾਂ ਦੀ। ਤੇ ਲੋਕਾਂ ਨੂੰ ਆਉਣ ਵਾਲੇ ਜਵਾਕ ਸਮੇਂ 'ਚ ਦੱਸਣਾ ਪਿਆ ਕਰਨਾ ਨਵੀਂ ਪੀੜ੍ਹੀ ਨੂੰ ਵੀ ਐਂ ਅਗਲੇ ਪਿੱਛੇ ਐਂ ਆਟਾ ਪੀਂਹਦੇ ਹੁੰਦੇ ਸੀਗੇ। ਪਰ ਹੁਣ ਤਾਂ ਬਰਗਰ ਬੁਰਗਰ ਖਾ ਲੈਂਦੇ, ਹੁਣ ਤਾਂ ਆਟੇ ਦਾ ਕੰਮ ਹੀ ਨਿਬੜਿਆ ਪਿਆ ਇੱਥੇ ਤਾਂ ਸਮਝ ਲਓ। ਘਰਾਟਾਂ ਨੂੰ ਕੌਣ ਜ਼ਿਆਦਾ ਲੋਕ ਚੱਕੀਆਂ ਭੁੱਲਦੇ ਜਾਂਦੇ ਆ। ਇਹਨੂੰ ਸਾਂਭਣ ਦੀ ਕਿਸੇ ਜ਼ਰੂਰਤ ਨਹੀਂ ਸਮਝੀ, ਨਾ ਕਿ ਸਰਕਾਰ ਨੇ ਤੇ ਨਾ ਕਿਸੇ ਨੇ ਹੋਰ। ਪਤਾ ਨਹੀਂ ਕਿੰਨੇ ਕੁ ਲੋਕਾਂ ਨੇ ਇੱਥੋਂ ਆਟਾ ਪਿਹਾ ਪਿਹਾ ਕੇ ਆਪਦੇ ਪਿੰਡ ਲੈ ਕੇ ਗਏ ਹੋਣੇ ਆ। ਬਹੁਤ ਪੁਰਾਣੇ ਲੋਕਾਂ ਨੂੰ ਪਤਾ ਹੋਊ ਇਹਦਾ ਕਿੱਥੇ ਵੀ ਕੀ ਕਿਵੇਂ ਹੁੰਦਾ ਸੀ ਇੱਥੇ। ਉਦੋਂ ਬਹੁਤ ਸੋਹਣਾ ਹੁੰਦਾ ਹੋਊ ਮੈਨੂੰ ਲੱਗਦਾ ਇਹ। ਜਿਵੇਂ ਅੱਜ ਕੱਲ੍ਹ ਚੱਕੀਆਂ 'ਤੇ ਹੁੰਦਾ ਨੀ ਧੱਕਾ ਪੈਂਦਾ, ਲਾਈਨਾਂ ਲੱਗਦੀਆਂ, ਉਵੇਂ ਉਵੇਂ ਇੱਥੇ ਹੁੰਦਾ ਹੋਊ ਉਦੋਂ। ਆਹ ਦੇਖੋ ਇਹਦੇ ਅੰਦਰੋਂ ਦੇਖੋ ਕਿੰਨਾ ਹਾਲਤ ਇਹਦਾ, ਅੰਦਰ ਕਿੰਨਾ ਹਾਲ ਮਾੜਾ ਹੋਇਆ ਪਿਆ। ਡਿੱਗੂ ਡਿੱਗੂ ਕਰੀ ਜਾਂਦੀ ਸਾਰੀ ਇਮਾਰਤ ਜੀ ਦੀ, ਕਿਤੋਂ ਕੋਈ ਇੱਟਾਂ ਡਿੱਗੀਆਂ ਪਈਆਂ, ਕਦੇ ਕੁਛ। ਆਹ ਦਰਵਾਜ਼ੇ ਇਹਦੇ ਅੰਦਰੋਂ, ਅੰਦਰ ਜਾਣ ਦਾ ਡਰ ਜਿਹਾ ਲੱਗਦਾ, ਸੱਪ ਸੁੱਪ ਨਾ ਹੋਵੇ ਕਿਤੇ ਹੋਰ, ਡਿੱਗ ਨਾ ਪਵੇ ਕਿਤੇ। ਅੰਦਰ ਛਾਂ ਛਾਂ ਹੁੰਦੀ ਹੈ ਪਾਣੀ ਦੀ, ਪਰ ਹਜੇ ਵੱਜਦਾ ਪਾਣੀ ਆ ਕੇ ਉਵੇਂ। ਕਿੰਨੇ ਦਰਖਤ ਹੋ ਗਿਆ ਇੱਥੇ, ਜਿਵੇਂ ਸਦੀਆਂ ਦਾ ਕੋਈ ਝਾੜੂ ਝੂੜੂ ਨਹੀਂ ਮਾਰਿਆ ਹੁੰਦਾ ਇੱਥੇ, ਕੋਈ ਸਫਾਈ ਨਹੀਂ ਕੀਤੀ ਹੁੰਦੀ ਕਿ ਜਿਵੇਂ ਕੋਈ ਹੁੰਦਾ, ਜਿਵੇਂ ਆਟਾ ਪਿਹਾਉਣ ਵਾਲਾ ਕੋਈ ਆਉਂਦਾ ਹੀ ਨਾ ਹੋਵੇ ਇੱਥੇ ਕੋਈ, ਸਮਝ ਲਓ ਲੱਗਦਾ ਹੀ ਨਹੀਂ ਵੀ ਇੱਥੇ ਹੋਣਗੇ ਘਰਾਟ। ਇਹ ਤਾਂ ਊਈਂ ਅੱਜ ਲੰਘਦੇ ਕਰਕੇ ਦੇਖ ਲਿਆ ਅੱਜ ਮੈਂ, ਜੀ ਜਿਹਾ ਕੀਤਾ ਵੀ ਦੇਖੀਏ ਘਰਾਟ ਕਿਵੇਂ ਹੁੰਦੇ ਆ। ਜਿਵੇਂ ਲੋਕਾਂ ਨੂੰ ਭੁੱਲ ਭੁਲਾ ਹੀ ਗਏ ਆ ਲੋਕ, ਬਸ ਆਟੇ ਤੱਕ ਆਪਣੇ ਰਹਿ ਗਿਆ ਵੀ ਰੋਟੀ ਖਾਣੀ ਆ, ਕੋਈ ਪਤਾ ਨਹੀਂ ਕਿੱਥੇ ਕੀ ਆ, ਕੋਈ ਸਾਰੀਆਂ ਇਮਾਰਤਾਂ ਖਤਮ ਹੀ ਹੋਈ ਜਾਂਦੀਆਂ ਨੇ। ਆਹ ਦੇਖੋ, ਇੱਕ ਕਬੂਤਰ ਬੈਠਾ, ਦੇਖੋ ਕਿਵੇਂ ਆ, ਜਿਵੇਂ ਰਾਖੀ ਰੱਖਦਾ ਹੋਵੇ ਨਾ ਇੱਥੋਂ ਦੀ। ਐਂ ਬੈਠਾ ਜਿਵੇਂ ਕਹਿੰਦਾ ਹੋਵੇ ਸਾਡੇ ਵੱਡ ਵਡੇਰੇ ਇੱਥੇ ਰਹਿੰਦੇ ਰਹੇ ਆ, ਜਿਵੇਂ ਐਂ ਕਹਿੰਦਾ ਹੋਵੇ ਨਾ ਵੀ ਅਸੀਂ ਵੀ ਇੱਥੇ ਹੀ ਰਵਾਂਗੇ, ਅਸੀਂ ਨਹੀਂ ਛੱਡ ਕੇ ਭੱਜਦੇ ਕਹਿੰਦੇ ਇੱਥੇ। ਨਾ ਇਹ ਉੱਡਿਆ ਨਹੀਂ, ਡਰ ਕੇ ਨਹੀਂ ਉੱਡਿਆ ਇਹ। ਆਹ ਦੇਖੋ। ਠੀਕ ਹੈ, ਚਲੋ ਦੋਸਤੋ, ਫੇਰ ਕਿਤੇ ਫੇਰ ਹੋਰ ਦਿਖਾਵਾਂਗੇ ਕਿਤੇ। ਜੀ ਜਾ ਕੀਤਾ ਦਿਖਾਉਣ ਨੂੰ, ਮੈਂ ਕਿਹਾ ਚੱਲ ਦੋਸਤਾਂ ਨਾਲ ਸਾਂਝਾ ਕਰਦੇ ਹਾਂ ਆਪਾਂ ਨੇ ਨਾ। ਧੰਨਵਾਦ ਜੀ ਦੇਖਣ ਲਈ ਵੀਡੀਓ।